ਰਿਜ਼ਲਟ ਬਾਰੇ ਦੱਸੋ।
ਫਸਟ ਆਫ ਆਲ ਮੈਂ ਕੰਗ੍ਰੈਚੁਲੇਟ ਕਰੂੰਗੀ ਸਾਰੇ ਪੇਰੈਂਟਸ ਨੂੰ ਤੇ ਜਿੰਨੇ ਵੀ ਸਾਡੇ ਟੀਚਰਸ ਨੇ, ਜਿਨ੍ਹਾਂ ਦੇ ਹਾਰਡ ਵਰਕ ਦੇ ਸਦਕਾ ਸਾਡੇ ਜਿਹੜੇ ਬੱਚੇ ਨੇ, ਮਤਲਬ ਉਹ ਉਸ ਮੁਕਾਮ ਤੇ ਪਹੁੰਚੇ ਨੇ ਕਿ ਇੱਕ ਅਸੀਂ ਰਿਮੋਟ ਏਰੀਆ ਦੇ ਵਿੱਚ ਸਭ, ਮਤਲਬ ਇਸ ਪਾਤੜਾਂ ਏਰੀਏ ਨੂੰ ਬੈਕਵਰਡ ਏਰੀਆ ਦਾ ਸਰਟੀਫਿਕੇਟ ਮਿਲਦਾ ਹੈ ਤੇ ਇੱਕ ਬੈਕਵਰਡ ਏਰੀਆ ਦੇ ਬੱਚੇ ਕੰਪੀਟ ਕਰ ਰਹੇ ਨੇ ਪਟਿਆਲਾ ਸਿਟੀ ਦੇ ਬੱਚਿਆਂ ਨਾਲ, ਤੇ ਇਸ ਇਲਾਕੇ ਲਈ ਵੀ ਤੇ ਸਪੈਸ਼ਲੀ ਸਾਡੇ ਵਾਸਤੇ ਇਹ ਬਹੁਤ ਮਾਣ ਦੀ ਗੱਲ ਹੈ। ਤੇ ਉਸ ਤੋਂ ਬਾਅਦ even not this year, last to last year ਵੀ ਸਾਡੇ ਬੱਚੇ ਨੇ ਪੰਜਾਬ ਦੇ ਵਿੱਚੋਂ 10th CBSE board exam ਦੇ ਵਿੱਚੋਂ ਸੈਕਿੰਡ ਪੋਜੀਸ਼ਨ ਲਈ ਸੀ ਔਰ ਪਟਿਆਲਾ ਡਿਸਟ੍ਰਿਕਟ ਚੋਂ ਫਰਸਟ ਸੀ। ਮਤਲਬ ਇਹ ਸਿਰਫ ਇੱਕ ਵਾਰ ਨਹੀਂ ਹੈ, ਇਹ ਸਾਡੇ ਕੰਟੀਨਿਊਸਲੀ ਉਸ ਤਰੀਕੇ ਨਾਲ ਸਾਡੇ ਬੱਚੇ ਰਿਜ਼ਲਟ ਦੇ ਰਹੇ ਨੇ ਤੇ because of teachers efforts, ਬੱਚਿਆਂ ਤੇ ਬੱਚਿਆਂ ਦੇ ਪੇਰੈਂਟਸ ਦੀ ਐਕਸਟਰਾ ਆਰਡੀਨਰੀ ਕੇਅਰ ਨਾਲ ਇਹ ਸਾਡਾ ਜਿਹੜਾ ਇਸ ਮੁਕਾਮ ਤੇ ਅਸੀਂ ਪਹੁੰਚੇ ਹਾਂ। ਦੂਸਰਾ, ਅਸੀਂ ਬਹੁਤ ਸ਼ਾਰਟ ਸਪੈਨ 'ਚ ਸਾਡੇ ਬੱਚੇ ਨੈਸ਼ਨਲ ਕਾਲਜਸ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਨੇ। ਸਕੂਲ 2011 ਦੇ ਵਿੱਚ ਬਣਿਆ ਤੇ ਉਸ ਤੋਂ ਬਾਅਦ ਅਸੀਂ ਆਪਣੇ ਉਦੋਂ ਸਾਡਾ 7th ਤੱਕ ਸਕੂਲ ਸੀ ਤੇ ਅਸੀਂ ਆਪਣੇ ਹੀ ਬੱਚਿਆਂ ਨੂੰ ਅਪਗ੍ਰੇਡ ਕੀਤਾ। ਵਿਦਇਨ 7-8 ਇਅਰਸ ਸਾਡੇ ਜਿਹੜੇ ਬੱਚੇ ਨੇ, 23 ਬੱਚੇ ਅਸੀਂ ਡਾਕਟਰ ਬਣ ਗਏ ਨੇ ਸਾਡੇ ਸਕੂਲ ਦੇ, ਔਰ ਜਿਸ ਦੇ ਵਿੱਚੋਂ 14 ਬੱਚਿਆਂ ਨੂੰ ਗਵਰਨਮੈਂਟ ਸੀਟਸ ਮਿਲੀਆਂ ਨੇ, ਗਵਰਨਮੈਂਟ ਇਨ ਪੰਜਾਬ। ਐਂਡ ਉਸ ਤੋਂ ਬਾਅਦ ਜਿੰਨੇ ਸਾਡੇ ਬੱਚੇ, ਚਾਰ ਬੱਚੇ ਨੇ ਜਿਹੜੇ IIT crack ਕਰ ਚੁੱਕੇ ਨੇ। ਸੋ ਡਿਫਰੈਂਟ ਸਟਰੀਮਸ ਦੇ ਵਿੱਚ, ਲਾਅ ਦੇ ਵਿੱਚ ਦਿੱਲੀ ਯੂਨੀਵਰਸਿਟੀ ਕੈਂਪਸ ਤੱਕ ਸਾਡੇ ਜਿਹੜੇ ਬੱਚੇ ਨੇ ਉਹ ਪਹੁੰਚੇ ਨੇ। ਸੋ ਅਸੀਂ ਸਾਰੇ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਕਿ ਇਸ ਏਰੀਏ ਨੂੰ ਜੋ ਹੈਲਿਕਸ ਨੇ, ਮਤਲਬ ਜੋ ਬੱਚਿਆਂ ਦੀ ਐਜੂਕੇਸ਼ਨ ਦੇ ਪ੍ਰਤੀ ਅਵੇਅਰਨੈਸ ਆਈ ਹੈ ਤੇ ਇਹਦੇ ਨਾਲ ਨਾਲ ਜਿੰਨੇ ਵੀ ਹੋਰ ਆਲੇ ਦੁਆਲੇ ਦੇ ਸਕੂਲਸ ਨੇ, ਉਹ ਵੀ ਕੰਪੀਟੀਟਿਵ ਸਪਿਰਿਟ ਜਿਹੜੀ ਹੈ ਉਹ ਸਾਡੇ ਨਾਲ ਗੇਨ ਕਰ ਰਹੇ ਨੇ, ਤਾਂ ਸਾਨੂੰ ਇਸ ਦਾ ਬਹੁਤ ਉਹ ਹੈ। ਤੇ ਬਾਕੀ ਮੈਂ ਹੁਣ ਰਿਜ਼ਲਟ ਤੇ ਆਉਂਗੀ 10th class ਦੇ। 10th ਦੇ ਵਿੱਚ ਜਿੰਨੇ ਵੀ ਸਾਡੇ ਸਟੂਡੈਂਟਸ ਨੇ, 100% ਰਿਜ਼ਲਟ ਰਿਹਾ। 95 ਤੋਂ 100% ਮਾਰਕਸ ਤੱਕ 13 ਬੱਚਿਆਂ ਨੇ ਨੰਬਰ ਲਏ ਨੇ। 13 ਸਟੂਡੈਂਟਸ ਨੇ ਦੇ 95% ਤੋਂ ਉੱਪਰ ਨੰਬਰ ਨੇ ਔਰ 90 ਤੋਂ 95% 16 ਬੱਚਿਆਂ ਦੇ ਨੰਬਰ ਨੇ ਔਰ 80 ਤੋਂ 90% 62 ਸਟੂਡੈਂਟਸ ਨੇ ਔਰ 70 ਟੂ 80% 70 ਸਟੂਡੈਂਟਸ ਨੇ ਔਰ 60 ਟੂ 70% ਓਨਲੀ 30 ਸਟੂਡੈਂਟਸ ਹੈ ਔਰ ਲੈਸ ਦੈਨ 13 ਸਟੂਡੈਂਟਸ, ਮਤਲਬ ਲੈਸ ਦੈਨ 60 ਕਿਸੇ ਵੀ ਬੱਚੇ ਦੇ ਨੰਬਰ ਨਹੀਂ ਹੈ। ਸੋ ਰਿਗਾਰਡਿੰਗ ਮੈਂ ਹੁਣ ਤੁਹਾਨੂੰ ਦੱਸੂੰਗੀ ਕਿ ਪੂਰਵ ਗੋਇਲ, he scored 98.6% marks ਔਰ ਉਹ ਬੱਚਾ ਬਿਨਾਂ ਟਿਊਸ਼ਨ ਤੋਂ, ਉਸ ਬੱਚੇ ਨੇ ਕੋਈ ਵੀ ਟਿਊਸ਼ਨ ਨਹੀਂ ਰੱਖੀ ਸੀ ਤੇ ਉਹ ਬੱਚੇ ਨੇ ਸਿਰਫ ਸਕੂਲ ਐਜੂਕੇਸ਼ਨ ਦੇ ਨਾਲ 98.6% ਨੰਬਰ ਲੈ ਕੇ ਡਿਸਟ੍ਰਿਕਟ ਪਟਿਆਲਾ ਦੇ ਵਿੱਚੋਂ 10th ਦੇ CBSE board ਚੋਂ ਸੈਕਿੰਡ ਨੰਬਰ ਤੇ ਆਇਆ ਹੈ। ਸੋ ਮੇਰੀ ਪੇਰੈਂਟਸ ਨੂੰ ਹੰਬਲ ਰਿਕੁਐਸਟ ਹੈ ਕਿ ਕਾਈਂਡਲੀ ਆਪਣੇ ਬੱਚਿਆਂ ਨੂੰ ਸੈਲਫ ਸਟੱਡੀ ਦੀ ਆਦਤ ਪਾਓ, ਨਾ ਕਿ ਟਿਊਸ਼ਨਸ ਭੇਜਣ ਦੀ, ਕਿਉਂਕਿ ਟਿਊਸ਼ਨ ਤੇ ਬੱਚੇ ਦਾ ਟਾਈਮ ਬਹੁਤ ਵੇਸਟ ਹੁੰਦਾ ਹੈ। ਬੱਚਾ ਬਾਹਰ ਜਾ ਰਿਹਾ ਘਰੋਂ, ਉਹ ਆਪਣੇ ਫਰੈਂਡ ਸਰਕਲ 'ਚ 1 ਜਾਂ 1.5 ਘੰਟਾ ਟਾਈਮ ਸਪੋਇਲ ਕਰ ਦਿੰਦਾ ਹੈ ਔਰ ਕਿਸੇ ਗਲਤ ਸੁਸਾਇਟੀ 'ਚ ਵੀ ਜਾ ਸਕਦਾ ਹੈ। ਸੋ ਮੇਰੀ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਆਪਣੇ ਬੱਚੇ ਨੂੰ ਸੈਲਫ ਸਟੱਡੀ ਕਰਵਾਓ। ਔਰ ਉਸ ਤੋਂ ਬਾਅਦ ਰਮਨ ਸਿੰਗਲਾ ਗਰਲ ਹੈ, ਉਸਨੇ ਸਕੂਲ ਦੇ ਵਿੱਚੋਂ 97.2 ਮਾਰਕਸ ਲੈ ਕੇ ਸੈਕਿੰਡ ਪੋਜੀਸ਼ਨ ਅਰਨ ਕੀਤੀ ਹੈ। ਔਰ ਉਸ ਤੋਂ ਬਾਅਦ ਦਮਨਪ੍ਰੀਤ ਕੌਰ, she scored 96.4% marks and she stood third in school. ਸੋ ਮੈਂ ਸਾਰੇ ਹੀ ਬੱਚਿਆਂ ਨੂੰ ਜਿਨ੍ਹਾਂ ਨੇ ਮੋਰ ਦੈਨ 90% ਮਾਰਕਸ ਲਏ ਨੇ, ਉਹ ਇਕੁਅਲੀ ਡਿਜ਼ਰਵਿੰਗ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਤੇ ਈਵਨ ਜਿਹੜੇ ਬਿਲੋ ਐਵਰੇਜ ਜਾਂ ਐਵਰੇਜ ਸਟੂਡੈਂਟ ਨੇ, ਉਹਨਾਂ ਨੇ ਵੀ ਲੈਸ ਦੈਨ 60% ਕਿਸੇ ਨੇ ਵੀ ਸਕੋਰ ਨਹੀਂ ਕੀਤਾ, ਸੋ ਉਹ ਵੀ ਸਾਰੇ ਵਧਾਈ ਦੇ ਪਾਤਰ ਨੇ। Thank you very much.